Audio Jungle.
ਨੇ ਅ, ਮਸ਼ੀਨ ਤੋੜੀ ਹੈ, ਲੋਕਤੰਤਰ ਦਾ ਸ਼ਰੇਆਮ ਕਤਲ ਕੀਤਾ ਹੈ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲੇ ਤੱਕ ਅਨਨੋਨ ਐਫ ਆਈ ਆਰ ਦਰਜ ਹੋਈ ਹੈ, ਜਦੋਂ ਕਿ ਸਾਰਿਆਂ ਨੂੰ ਪਤਾ ਕੋਈ ਇਹ ਕੋਈ ਘੁੱਪ ਹਨੇਰੇ 'ਚ ਨਹੀਂ ਹੋਇਆ ਕੋਈ।
ਕੱਲ ਇੱਥੇ ਪ੍ਰਜਾਤੰਤਰ ਦਾ ਕਤਲ ਕੀਤਾ, ਡੈਮੋਕ੍ਰੇਸੀ ਦਾ ਮਰਡਰ ਆਏ। ਸਾਰਿਆਂ ਦੇ ਸਾਹਮਣੇ ਮਸ਼ੀਨ ਤੋੜੀ, ਕੈਂਡੀਡੇਟ ਨੇ ਤੋੜੀ, ਉਹਨਾਂ ਦੇ ਨਾਲ ਦੇ ਏਜੰਟਾਂ ਨੇ ਤੋੜੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Audio Jungle.
ਦੇਖੋ, ਇਨਸਾਫ ਨਹੀਂ ਦਿੱਤਾ ਜਾ ਰਿਹਾ। ਜਿਹੜੇ ਲੋਕਾਂ ਨੇ ਅ, ਮਸ਼ੀਨ ਤੋੜੀ ਹੈ, ਲੋਕਤੰਤਰ ਦਾ ਸ਼ਰੇਆਮ ਕਤਲ ਕੀਤਾ ਹੈ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲੇ ਤੱਕ ਅਨਨੋਨ ਐਫ ਆਈ ਆਰ ਦਰਜ ਹੋਈ ਹੈ, ਜਦੋਂ ਕਿ ਸਾਰਿਆਂ ਨੂੰ ਪਤਾ ਕੋਈ ਇਹ ਕੋਈ ਘੁੱਪ ਹਨੇਰੇ 'ਚ ਨਹੀਂ ਹੋਇਆ, ਕੋਈ ਕਿਸੇ ਕਮਰੇ ਬੰਦ ਵਿੱਚ ਨਹੀਂ ਹੋਇਆ, ਸਾਰਿਆਂ ਦੀ ਹਾਜ਼ਰੀ ਵਿੱਚ ਹੋਇਆ, ਜਿਹਦੇ 'ਚ ਅ, ਪੂਰਾ ਜਿਹੜਾ ਚੋਣ ਅਮਲਾ ਸੀਗਾ ਉਹ ਵੀ ਹਾਜ਼ਰ ਸੀ, ਅ, ਪੁਲਿਸ ਦੇ ਜਿਹੜੇ ਅਫਸਰ ਸੀਗੇ ਉਹ ਵੀ ਉੱਥੇ ਹਾਜ਼ਰ ਸੀਗੇ, ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਜਾਂ ਉਹਨਾਂ ਦੇ ਨੁਮਾਇੰਦੇ ਉੱਥੇ ਹਾਜ਼ਰ ਸੀਗੇ। ਸੋ ਸਾਰਿਆਂ ਦੇ ਇਹ ਹਾਜ਼ਰੀ ਦੇ ਵਿੱਚ ਦਿਨ ਦਿਹਾੜੇ ਇਹ ਮਸ਼ੀਨ ਨੂੰ ਤੋੜਿਆ ਗਿਆ ਔਰ ਚੋਣ ਅਮਲ ਦੇ ਵਿੱਚ ਵਿਘਨ ਪਾਇਆ ਗਿਆ। ਇਹ ਸਰਾਸਰ ਇੱਕ ਤਾਂ ਸਰਕਾਰੀ ਕੰਮਕਾਜ ਦੇ ਵਿੱਚ ਜੋ ਵਿਘਨ ਪਾਉਣ ਦੀ ਗੱਲ ਔਰ ਅ, ਜਿਹੜੀ ਇਲੈਕਸ਼ਨ ਕਮਿਸ਼ਨ ਦੀ ਪ੍ਰਾਪਰਟੀ ਹੈ ਉਹਨੂੰ ਅ, ਨਸ਼ਟ ਨਸ਼ਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਔਰ ਇਲੈਕਸ਼ਨ ਰਿਜ਼ਲਟ ਨੂੰ ਜਿਹੜਾ ਵਾ ਉਹ ਫਿਜ਼ਲ ਆਊਟ ਕਰਨ ਦੀ ਜਿਹੜੀ ਇਹ ਝਾੜੂ ਪਾਰਟੀ ਦੇ ਆਗੂਆਂ ਨੇ, ਜਿਹੜੇ ਕਿ ਤਿੰਨ ਉੱਥੇ ਹਾਜ਼ਰ ਸੀਗੇ, ਵਿੱਕੀ ਮਿਸ਼ਾਲ ਜਿਹੜੇ ਉਮੀਦਵਾਰ ਸੀ ਝਾੜੂ ਪਾਰਟੀ ਦੇ, ਅਮਰਦੀਪ ਪੁਰੇਵਾਲ ਉਹਨਾਂ ਦੇ ਪੋਲਿੰਗ ਏਜੰਟ ਸੀਗੇ, ਇੱਕ ਐਮਸੀ ਨੇ ਪੰਪੀ ਉਹ ਪੋਲਿੰਗ ਏਜੰਟ ਸੀਗੇ। ਇਹ ਤਿੰਨਾਂ ਨੇ ਰਲ ਕੇ ਉੱਥੇ ਜਿਹੜੀ ਮਸ਼ੀਨ ਦੀ ਤੋੜ ਭੰਨ ਕੀਤੀ, ਜਿਹਦੇ ਨਾਲ ਚੌਥੀ ਮਸ਼ੀਨ ਦਾ ਜਿਹੜਾ ਨਤੀਜਾ ਨਹੀਂ ਆ ਸਕਿਆ। ਤਿੰਨ ਮਸ਼ੀਨਾਂ ਦਾ ਰਿਜ਼ਲਟ ਜਿਹੜਾ ਐਲਾਨ ਹੋ ਚੁੱਕਿਆ ਸੀਗਾ, ਜਿਹਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਸਤਨਾਮ ਚੌਧਰੀ ਜੀ ਇੱਕ ਸੌ ਪੰਤਾਲੀ ਵੋਟਾਂ ਦੇ ਲੀਡ ਕਰ ਰਹੇ ਸੀਗੇ। ਸੋ ਇਹ ਸਾਰਾ ਮਾਮਲਾ ਜਿਹੜਾ ਵਾ ਉਹਨੂੰ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਐਡਮਿਨਿਸਟ੍ਰੇਸ਼ਨ ਸਾਰਾ ਹੀ ਇੱਕ ਤਰਫਾ ਕਰ ਰਿਹਾ ਔਰ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਕਾਂਗਰਸ ਪਾਰਟੀ ਇਹ ਮੰਗ ਕਰਦੀ ਹੈ ਕਿ ਇਹੋ ਜਿਹੇ ਜਿਹੜੇ ਲੋਕਤੰਤਰ ਨੂੰ ਤਾਰ-ਤਾਰ ਕਰਨ ਵਾਲੇ ਅਨਸਰ ਨੇ, ਮਾੜੇ ਅਨਸਰ, ਉਹਨਾਂ ਤੇ ਬਣਦੀ ਜਿਹੜੀ ਪੁਲਿਸ ਦੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ। ਅਗਰ ਪੁਲਿਸ ਪ੍ਰਸ਼ਾਸਨ ਔਰ ਸਿਵਲ ਐਡਮਿਨਿਸਟ੍ਰੇਸ਼ਨ ਇਹ ਜਿਹੜੀਆਂ ਸਾਡੀਆਂ ਮੰਗਾਂ ਤੇ ਉਹ ਪੂਰਾ ਨਹੀਂ ਉਤਰੇਗਾ ਤਾਂ ਫਿਰ ਅਸੀਂ ਆਨਰੇਬਲ ਹਾਈ ਕੋਰਟ ਜਾਵਾਂਗੇ ਔਰ ਸਾਨੂੰ ਉੱਥੇ ਕਾਨੂੰਨ ਤੇ ਵਿਸ਼ਵਾਸ ਹੈ ਔਰ ਉਹ ਜਿਹੜੇ ਅਫਸਰ ਨੇ ਜਿਹੜੇ ਇਸ ਵਿੱਚ ਸ਼ਾਮਲ ਨੇ ਉਹਨਾਂ ਤੇ ਵੀ ਕਾਰਵਾਈ ਕਰਵਾਵਾਂਗੇ। ਔਰ ਜਿਹੜਾ ਆਰ ਓ ਆ ਜਿਹਦੀ ਵੱਡੀ ਜ਼ਿੰਮੇਵਾਰੀ ਹੈ, ਉਹ ਉਹ ਜਿਹੜਾ ਵਾ ਇੱਕ ਤਰਫੀ ਜਿਹੜੀ ਕਾਰਵਾਈ ਕਰ ਰਿਹਾ ਔਰ ਉਹ ਕਿਸੇ ਦਾ ਨਾਂ ਤੱਕ ਨਹੀਂ ਉੱਥੇ ਆਪਦੀ ਰਿਪੋਰਟ ਵਿੱਚ ਦੇ ਰਿਹਾ। ਇੱਕ ਵਿਅਕਤੀ ਲਿਖ ਕੇ ਇਹ ਸਾਰਾ ਮਾਮਲਾ ਜਿਹੜਾ ਵਾ ਉਹ ਤਾਰਪੀਡੋ ਕਰਨ ਦੀ ਜਿਹੜੀ ਕੋਸ਼ਿਸ਼ ਤਰਨਪ੍ਰੀਤ ਸੌਂਦ ਜਿਹੜਾ ਇੱਥੋਂ ਦਾ ਮੰਤਰੀ ਹੈ ਉਹਦੇ ਕਹਿਣ ਤੇ ਕੀਤਾ ਜਾ ਰਿਹਾ, ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਦੇਖੋ, ਖੰਨਾ ਸ਼ਹਿਰ ਜਿਹੜਾ ਵਾ ਉਹ ਬੜਾ ਹੀ ਅਮਨ ਅਮਾਨ ਵਾਲਾ ਸ਼ਹਿਰ, ਔਰ ਅਸੀਂ ਪਿਛਲੇ ਜਦੋਂ ਤੋਂ ਇਲੈਕਸ਼ਨ ਸ਼ੁਰੂ ਹੋਈ ਹੈ ਜਾਂ ਉਸ ਤੋਂ ਵੀ ਪਹਿਲਾਂ ਜਦੋਂ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਤੇ ਨਜਾਇਜ਼ ਪਰਚਾ ਹੋਇਆ ਔਰ ਉਹਦੀ ਗੱਡੀ ਦਾ ਡਰਾਈਵਰ ਖੋਹ ਲਿਆ ਗਿਆ ਔਰ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਦੋਂ ਵੀ ਤੁਹਾਡੇ ਮੀਡੀਆ ਦੇ ਰਾਹੀਂ ਹਰ ਪ੍ਰੈਸ ਕਾਨਫਰੰਸ ਵਿੱਚ ਮੈਂ ਕਹਿੰਦਾ ਰਿਹਾ ਕਿ ਤਰਨਪ੍ਰੀਤ ਸੌਂਦ ਤੂੰ ਇਹ ਬਾਜ ਆ ਜਾ, ਇਹ ਤੂੰ ਨਾ ਹਰਕਤਾਂ ਕਰ, ਇਹ ਤੇਰੇ ਲਈ ਔਰ ਸ਼ਹਿਰ ਦੇ ਲਈ ਔਰ ਵੈਸੇ ਵੀ ਅਮਨ ਭਾਈਚਾਰੇ ਦੇ ਲਈ ਇਹ ਚੰਗੀਆਂ ਨਹੀਂ ਹੈਗੀਆਂ। ਤੇਰੇ ਮੂਹਰੇ ਅੱਗੇ ਜਿਹੜਾ ਗਰੋਹ ਬਣਿਆ ਹੋਇਆ, ਇੱਕ ਤੂੰ ਆਪਣਾ ਇੱਕ ਗੈਂਗ ਬਣਾਇਆ ਹੋਇਆ, ਅੱਜ ਤੂੰ ਅੱਖਾਂ ਦੇ ਉੱਤੇ ਪੱਟੀ ਬੰਨ੍ਹਣ ਲੱਗੀ ਆ। ਔਰ ਜਿੱਡਾ ਵੱਡਾ ਫਤਵਾ ਲੋਕਾਂ ਨੇ ਤੁਹਾਨੂੰ ਦਿੱਤਾ ਸੀਗਾ, ਤੁਹਾਨੂੰ ਲੋਕਾਂ ਦੀ ਭਲਾਈ ਬਾਰੇ ਕੰਮ ਕਰਨਾ ਚਾਹੀਦਾ ਸੀ, ਤੁਹਾਨੂੰ ਵਿਕਾਸ ਦੀ ਗੱਲ ਕਰਨੀ ਚਾਹੀਦੀ ਸੀ, ਤੁਹਾਨੂੰ ਕੋਈ ਗੱਲ ਜਿਹੜੀ ਆ ਉਹ ਚੰਗੀ ਜਿਹੜੀ ਪੋਜ਼ਿਟਿਵਿਟੀ ਰੱਖਦੀ ਹੋਵੇ ਗੱਲ ਉਹ ਤੁਹਾਨੂੰ ਕਰਨੀ ਚਾਹੀਦੀ ਸੀ। ਪਰ ਤੁਸੀਂ ਤਾਂ ਵਿਰੋਧੀਆਂ ਨੂੰ ਹੀ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਤੁਸੀਂ ਉਹਨਾਂ ਤੇ ਪਰਚੇ ਨਜਾਇਜ਼ ਤੰਗ ਕਰਨੇ ਸ਼ੁਰੂ ਕਰਤੇ। ਤੁਸੀਂ ਤਾਂ ਇੱਕ ਤਰਫਾ ਜਿਹੜਾ ਉਹ ਜਿਹੜਾ, ਕਿਉਂਕਿ ਜਿਹੜੇ ਸ਼ਰਾਰਤੀ ਉੱਥੇ ਦੇ ਲੋਕ ਨੇ, ਸ਼ਰਾਰਤੀ ਅਨਸਰ ਜਿਹੜੇ ਨੇ, ਉਹ ਆਪਣੀ ਜਿਹੜੀ ਕਿਹੜਾ ਨਿੱਜੀ ਬਦਲਾਖੋਰੀ ਹੈ ਜਿਹੜੀ ਉਹ ਤਰਨਪ੍ਰੀਤ ਸੌਂਦ ਦੇ ਮੋਢਿਆਂ ਤੇ ਰੱਖ ਕੇ ਉਹ ਬੰਦੂਕ ਚਲਾ ਰਹੇ ਨੇ। ਔਰ ਸੌਂਦ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆ ਰਹੀ। ਉਹਨਾਂ ਨੂੰ ਲੋਕਾਂ ਨੇ ਖੰਨੇ ਦੀ ਤਰੱਕੀ ਔਰ ਖੁਸ਼ਹਾਲੀ ਵਾਸਤੇ ਚੁਣਿਆ ਸੀਗਾ, ਪਰ ਉਹ ਅੱਜ ਬਰਬਾਦੀ ਵਾਲੇ ਪਾਸੇ ਚੱਲੇ ਹੋਏ ਨੇ। ਸੋ ਉਹਨਾਂ ਨੂੰ ਮੈਂ ਅੱਜ ਵੀ ਵਾਰਨ ਕਰਨਾ, ਦੇਖੋ, ਉਹ ਇੱਕ ਨਵਾਂ ਚਿਹਰਾ ਸੀ, ਰਾਜਨੀਤਿਕ ਕੋਈ ਪਿਛੋਕੜ ਨਹੀਂ ਸੀਗਾ ਔਰ ਉਹਨਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀਗਾ। ਇੱਥੇ ਤਾਂ ਰਾਜਨੀਤੀ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਿਸੇ ਦੀ ਕਿਸੇ ਨਾਲ ਨਹੀਂ ਬਣਦੀ, ਕਿਸੇ ਦੀ ਕਿਸੇ ਨਾਲ ਨਹੀਂ ਬਣਦੀ, ਲੇਕਿਨ ਉਹਨਾਂ ਨੂੰ ਤਾਂ ਇਹਨਾਂ ਝਮੇਲਿਆਂ 'ਚ ਪੈਣਾ ਹੀ ਨਹੀਂ ਸੀ ਚਾਹੀਦਾ ਔਰ ਅੱਜ ਵੀ ਉਹ ਇਹਨਾਂ ਮਾੜੇ ਅਨਸਰਾਂ ਨੂੰ ਦੂਰ ਕਰ ਦੇਣ, ਨਹੀਂ ਤਾਂ ਜੋ ਅੱਜ ਹਾਲ ਦੋ ਨੰਬਰ ਵਾਰਡ ਨੇ ਇੱਕ ਫਤਵਾ ਦਿੱਤਾ, ਤਾਂ ਫਿਰ ਇਹ ਹਾਲ ਪੂਰੇ ਖੰਨੇ 'ਚ, ਪੂਰੇ ਪੰਜਾਬ 'ਚ ਹੋਣ ਵਾਲਾ ਔਰ ਇਹਨਾਂ ਨੂੰ ਵੱਡੀ ਕੀਮਤ ਜਿਹੜੀ ਉਹ ਚੁਕਾਉਣੀ ਪਏਗੀ। ਤੋ ਇਹਨਾਂ ਨੂੰ ਮੈਂ ਇਹ ਅੱਜ ਵਾਰਨਿੰਗ ਦਿੰਦਾ ਕਿ ਹਜੇ ਵੀ ਇਹਨਾਂ ਗੱਲਾਂ ਤੋਂ ਬਾਜ਼ ਆ ਜਾਓ। ਜੇ ਤੁਸੀਂ ਨਹੀਂ ਬਾਜ਼ ਆਓਗੇ ਤਾਂ ਕਾਂਗਰਸ ਪਾਰਟੀ ਘਰ ਨਹੀਂ ਬੈਠੇਗੀ। ਸੜਕ ਤੋਂ ਲੈ ਕੇ ਵਿਧਾਨ ਸਭਾ ਔਰ ਪਾਰਲੀਮੈਂਟ ਤੱਕ, ਆਨਰੇਬਲ ਜਿਹੜੀਆਂ ਸਾਡੀਆਂ ਕੋਰਟਸ ਨੇ, ਉਹਨਾਂ ਤੱਕ ਅਸੀਂ ਲੜਾਈ ਲੜਾਂਗੇ ਔਰ ਤੁਹਾਨੂੰ ਫਿਰ ਜਿਹੜੇ ਇਹ ਵਧੀਕੀਆਂ ਨੇ, ਜੋ ਤਾਨਾਸ਼ਾਹੀ ਤੁਸੀਂ ਕਰ ਰਹੇ ਹੋ, ਇਹ ਤੁਹਾਨੂੰ ਮਨਮਾਨੀਆਂ ਅਸੀਂ ਨਹੀਂ ਕਰਨ ਦੇਵਾਂਗੇ। ਸੋ ਸੌਂਦ ਸਾਹਿਬ, ਹਜੇ ਵੀ ਸਮਝੋ, ਹਜੇ ਵੀ ਵਕਤ ਹੈ। ਤਿੰਨ ਸਾਲ ਤੁਸੀਂ ਲੰਘਾ ਤੇ, ਬਰਬਾਦ ਕਰਤੇ। ਤੁਸੀਂ ਪਹਿਲਾਂ ਫੇਲ ਐਮਐਲਏ ਸੀਗੇ ਔਰ ਅੱਜ ਤੁਸੀਂ ਤੁਹਾਨੂੰ ਵੱਡੀ ਜ਼ਿੰਮੇਵਾਰੀ ਬਤੌਰ ਮੰਤਰੀ ਦਿੱਤੀ ਗਈ ਹੈ। ਸੋ ਸਾਨੂੰ ਸੀਗਾ ਕਿ ਤੁਸੀਂ ਕੋਈ ਚੰਗੀ ਗੱਲ ਕਰੋਗੇ, ਪੋਜ਼ਿਟਿਵ ਗੱਲ ਕਰੋਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰੋਗੇ, ਪਰ ਇਹ ਤੁਸੀਂ ਹਾਲੇ ਤੱਕ ਤੁਹਾਡੇ ਵਿੱਚੋਂ ਇਹ ਗੱਲ ਦਿਖਾਈ ਨਹੀਂ ਦਿੰਦੀ ਔਰ ਤੁਸੀਂ ਬਦਲਾਖੋਰੀ ਦੀ ਰਾਜਨੀਤੀ ਜਿਹੜੀ ਕਰ ਰਹੇ ਹੋ, ਉਹਦਾ ਤੁਹਾਨੂੰ ਤਾਜ਼ਾ ਮਿਸਾਲ ਜਿਹੜੀ ਉਹ ਤੁਸੀਂ ਮਸ਼ੀਨ ਤੋੜ ਕੇ ਦਿੱਤੀ ਹੈ ਔਰ ਲੋਕਾਂ ਨੇ ਉਲਟ ਉਹਦੇ ਜਿਹੜਾ ਫਤਵਾ ਦਿੱਤਾ। ਤੋ ਇਹ ਦੋਨਾਂ ਗੱਲਾਂ ਨੂੰ ਤੁਸੀਂ ਸਮਝੋ, ਨਹੀਂ ਤਾਂ ਫਿਰ ਖੰਨਾ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ। ਸੋ ਅਸੀਂ ਸਾਰੇ ਖੰਨਾ ਨਿਵਾਸੀਆਂ ਨਾਲ, ਖੰਨੇ ਦੇ ਜਿਹੜੇ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਔਰ ਖੰਨੇ ਦੀ ਤਰੱਕੀ ਔਰ ਖੁਸ਼ਹਾਲੀ 'ਚ ਕਾਂਗਰਸ ਪਾਰਟੀ ਨੇ ਅੱਗੇ ਵੀ ਆਪਣਾ ਰੋਲ ਅਦਾ ਕੀਤਾ, ਆਉਣ ਵਾਲੇ ਸਮੇਂ 'ਚ ਵੀ ਹਮੇਸ਼ਾ ਅਸੀਂ ਖੰਨੇ ਦੇ ਬਿਹਤਰੀ ਵਾਸਤੇ ਕੰਮ ਕਰਾਂਗੇ ਔਰ ਇਹੋ ਜਿਹੇ ਲੋਕਾਂ ਨੂੰ ਮਨਮਾਨੀਆਂ ਨਹੀਂ ਕਰਨ ਦੇਵਾਂਗੇ।
ਦੇਖੋ ਜੀ, ਮੈਨੂੰ ਬਹੁਤ ਅਫਸੋਸ ਹੈ ਪੰਜਾਬ ਸਰਕਾਰ ਤੇ ਔਰ ਉਹਨਾਂ ਦੀ ਕਾਰਗੁਜ਼ਾਰੀ ਤੇ ਔਰ ਖੰਨਾ ਪੁਲਿਸ ਤੇ। ਇਹ ਇਹਨਾਂ ਨੇ ਕੱਲ ਇੱਥੇ ਪ੍ਰਜਾਤੰਤਰ ਦਾ ਕਤਲ ਕੀਤਾ, ਡੈਮੋਕ੍ਰੇਸੀ ਦਾ ਮਰਡਰ ਆਏ। ਸਾਰਿਆਂ ਦੇ ਸਾਹਮਣੇ ਮਸ਼ੀਨ ਤੋੜੀ, ਕੈਂਡੀਡੇਟ ਨੇ ਤੋੜੀ, ਉਹਨਾਂ ਦੇ ਨਾਲ ਦੇ ਏਜੰਟਾਂ ਨੇ ਤੋੜੀ, ਸਾਰੇ ਲੋਕ ਉੱਥੇ ਪ੍ਰੈਜ਼ਾਈਡਿੰਗ ਅਫਸਰ ਆ, ਸਾਰਾ ਪੋਲਿੰਗ ਬੂਥ ਤੇ ਹਰ ਆਦਮੀ ਹੈਗਾ ਔਰ ਪਰਚਾ ਦੇ ਰਿਹਾ ਅਨਨੋਨ ਲੋਕਾਂ ਤੇ। ਇਹ ਕਿਹੜਾ ਕਾਨੂੰਨ ਹੋਇਆ?
Shame, shame, shame.
ਭਾਈ ਭਾਈ ਅੱਛਾ, ਅੰਦਰ ਰਿਕਾਰਡਿੰਗ ਹੁੰਦੀ ਆ, ਸਭ ਕੁਝ ਹੁੰਦੀ ਆ, ਤੁਸੀਂ ਉਹਨਾਂ ਦੇ ਪਰਚਾ ਦਰਜ ਕਰੋ। ਸਾਡੀ ਤਾਂ ਮੰਗ ਇਹ ਨਹੀਂ ਹੈ, ਅਸੀਂ ਕੋਈ ਬਹੁਤਾ ਲੰਬਾ ਚੌੜਾ ਤਾਂ ਮੰਗ ਕਰ ਨਹੀਂ ਰਹੇ। ਔਰ ਉਹਨੂੰ ਇਲੈਕਸ਼ਨ ਨੂੰ ਕੰਪਲੀਟ ਕਰਾਓ ਜਿਹੜਾ ਇੱਕ ਮਸ਼ੀਨ 'ਚ ਜਿਹੜਾ ਹੈਗੀ ਸੀ।
ਉਹ ਆ ਗਏ, ਕੱਲ ਦੇ ਆਰਡਰ ਆ ਗਏ।
ਉਹ ਆ ਗਿਆ ਜੀ। ਤੇ ਸ- ਸਮਝ ਗਏ ਨਾ? ਸਾਡੀ ਤਾਂ ਗੱਲ ਇੰਨੀ ਹੈ ਕਿ ਉਹਨਾਂ ਤੇ ਕੇਸ ਰਜਿਸਟਰ ਕਰੋ ਔਰ ਇਹ ਵਾਲਾ ਕੰਮ ਤੁਹਾਡਾ ਜਿਹੜਾ ਆਮ ਪਾਰਟੀ ਦੀ ਸਰਕਾਰ ਦੇ ਉਹਨਾਂ ਦੇ ਪ੍ਰੈਸ਼ਰ 'ਚ ਪੁਲਿਸ ਰਹਿੰਦੀ ਹੈ, ਇਹ ਕੰਮ ਦਾ ਅਸੀਂ ਵਿਰੋਧ ਕਰ ਰਹੇ ਹਾਂ। ਉਹ ਪਰ ਜਿਹੜੇ ਜਿਹੜੀ ਮਸ਼ੀਨ ਤੋੜੀ, ਉਹ ਖਤਮ ਥੋੜੀ ਹੋ ਗਈ ਆ, ਉਹ ਕ੍ਰਾਈਮ ਤਾਂ ਖਤਮ
ਐਮਪੀ ਸਾਹਿਬ, ਉਹਦੇ ਚਿੱਠੀ ਕਿਹਾ ਹੋਇਆ ਡੀਸੀ ਵੱਲੋਂ, ਉਹਦੀ ਨੋਟੀਫਿਕੇਸ਼ਨ ਦੀ ਕਾਪੀ ਆ ਚੁੱਕੀ ਹੈ ਜੀ।
ਤੇ ਉਹ ਉਹ ਸਹੀ ਹੋ ਗਿਆ, ਲੇਕਿਨ ਤੁਸੀਂ ਜਿਹੜੀ ਜਿਹੜੀ ਮਸ਼ੀਨ ਤੋੜੀ ਆ, ਇਹਦਾ ਮਤਲਬ ਉਹਦਾ ਉਹਦਾ ਉਹਦੇ ਤੇ ਕੋਈ ਕਾ- ਕਾਰਵਾਈ ਨਹੀਂ ਹੈ, ਉਹਦਾ ਕ੍ਰਾਈਮ ਹੈ।
ਕ੍ਰਾਈਮ ਜਿਹੜਾ ਕ੍ਰਾਈਮ ਹੋਇਆ ਜੀ,
ਅੱਛਾ, ਇਲੈਕਸ਼ਨ 'ਚ ਕਿਸੇ ਚੀਜ਼ 'ਚ ਵੀ ਵਿਘਨ ਪਾਉਣਾ, ਉਹਦਾ ਇਟਸੈਲਫ is is a crime.
ਵਿਘਨ
MP ਸਾਹਿਬ, ਇੰਨਾ ਡਿਲੇਟ ਕਿਉਂ ਕਰ ਰਹੇ ਆ? ਇੱਕ ਐਫ ਆਈ ਆਰ ਦਰਜ ਕਰਨ ਨੂੰ ਇੰਨਾ ਡਿਲੇਟ ਕਿਉਂ ਕਰ ਰਹੇ ਆ? ਇਸ ਕਾਰਨ ਕੀ ਮੰਨਦੇ ਹੋ?
ਉਹ ਮੇਰੇ ਖਿਆਲ ਉਹਨਾਂ ਦਾ ਪੋਲੀਟੀਕਲ ਪ੍ਰੈਸ਼ਰ ਹੋਏਗਾ। ਆਮ ਪਾਰਟੀ ਦੀ ਸਰਕਾਰ ਹੈ, ਇੱਥੋਂ ਦੇ ਲੋਕਲ ਮਿਨਿਸਟਰ ਸਾਹਿਬ ਨੇ, ਉਹਨਾਂ ਲੋਕਾਂ ਦਾ ਪ੍ਰੈਸ਼ਰ ਹੋਊਗਾ, ਹੋਰ ਕਿਹੜੀ ਗੱਲ ਹੋਣੀ ਆ? ਅਸੀਂ ਕਹਿੰਦੇ ਵੀ ਅਸੀਂ ਇਹਦੇ ਤੇ ਛੱਡਣਾ ਨਹੀਂ ਆ, ਇਲੈਕਸ਼ਨ ਹੋ ਜੂਗੀ, ਇਹ ਐਜੀਟੇਸ਼ਨ ਉਦੋਂ ਬਾਅਦ ਵੀ ਕਰਨੀ ਹੈਗੀ ਆ।
ਐਮਪੀ ਸਾਹਿਬ, ਜਿਵੇਂ ਹੁਣ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਕਿਆ ਅੱਗੇ ਆਪਣਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਅਸੀਂ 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 ਆਪਣੀ ਐਜੀਟੇਸ਼ਨ ਜਾਰੀ ਰੱਖਾਂਗੇ।